ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਕਿਵੇਂ ਆੜਾ ਕਾਰਨ ਤਕਰੀਬਨ 4 ਲੱਖ ਏਕੜ ਤਬਾਹ ਹੋ ਗਈ ਜ਼ਮੀਨ ਲੋਕਾਂ ਦੇ ਘਰ ਡੱਟ ਗਏ ਤੇ ਨਾਲ ਜਿਹੜੇ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਖਾਸ ਕਰਕੇ ਚਾਰੇ ਦਾ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕੀਤਾ ਸੀ ਕਿ ਅਸੀਂ 500 ਟਰੱਕ ਅਸੀਂ ਚਾਰੇ ਦੇ ਜਿਹਦਾ ਮੱਕੀ ਦਾ ਚਾਰਾ ਬੰਦ ਹੈ ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੀ ਜਿਹੜੇ ਪਿੰਡਾਂ ਵਿੱਚ ਜਿੱਥੇ ਪਸ਼ੂ ਹੈਗੇ ਤੇ ਉੱਥੇ ਚਾਰਾ ਹੈ। ਸੋ ਅੱਜ ਉੱਥੇ ਦੀ ਸ਼ੁਰੂਆਤ ਹੋ ਗਈ ਹੈ। ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜ ਰਹੇ ਹਾਂ। ਮੈਂ ਚਮਕੌਰ ਸਾਹਿਬ ਜਸਲ ਸਾਇਲੈਂਸ ਸੈਂਟਰ ਹੈ ਜਿੱਥੇ ਮੈਂ ਖੜਾ ਹਾਂ। ਆ ਸਾਰਾ ਸਾਇਲੈਂਸ ਅਸੀਂ ਗ੍ਰੀਟ ਕਰਦੇ ਹਾਂ। ਤੁਸੀਂ ਉਧਰ ਵੀ ਬਹੁਤ ਖੜੇ तकरीबन ਇੱਥੋਂ 1.5-200 ਟਰੱਕ ਇੱਥੋਂ ਨਿਕਲੂਗਾ। ਤੇ ਅੱਜ ਸ਼ੁਰੂਆਤ ਕਰ ਰਹੇ ਹਾਂ। 100 ਟਰੱਕ ਅੱਜ ਸਾਇਲੈਂਸ ਦੇ ਇਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ। ਤੋਂ ਮੈਂ ਅੱਜ ਹੋਰ ਵੀ ਐਲਾਨ ਕਰਦਾ ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ ਪੰਜਾਬ ਦੇ ਵੱਖ-ਵੱਖ ਫਲੱਡ ਅਫੈਕਟਿਡ ਏਰੀਆ 'ਚ ਸਾਡੀ ਅਸੀਂ ਡਿਊਟੀਆਂ ਲਾਈਆਂ ਸੀ। ਉਹਨਾਂ ਨੇ ਆਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਹੀ ਰੁੜ ਗਿਆ। ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ 50 ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਫਿਰ ਉਹਨੇ ਖਾਲੀ ਦਲ 50000 ਕਰੀ ਪਰਿਵਾਰ ਜਿਹੜੇ ਫਲੱਡ ਅਫੈਕਟਡ ਏਰੀਆ ਚ ਹੈ ਉਹਨਾਂ ਨੂੰ ਅਸੀਂ ਕਲ ਦੇਵਾਂਗੇ ਅਗਲੇ ਮਹੀਨੇ ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕੰਮ ਦੀ ਜੂਰ ਪਹਵਾਵਾਂਗੇ ਦੂਜੀ ਗੱਲ ਜਿਹੜੀ ਹੈ ਮੈਂ ਬੇਨਤੀ ਕਰਨਾ ਚਾਹਣਾ ਕਿ ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਖਾਦ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੇ ਵਾਦਾ ਕੀਤਾ ਹੈ ਕਿ 1 ਲੱਖ ਏਕੜ ਦਾ ਬੀਜ ਦਾ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਵਾਂਗੇ ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ 1 ਲੱਖ ਏਕੜ ਦਾ ਵੀ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈ ਜੋ ਪੰਜਾਬ ਦੀ ਧਰਤੀ ਤੇ ਪਿਛਲੇ ਸਮੇਂ ਦੇ ਅੰਦਰ ਹੜ੍ਹ ਦੇ ਰੂਪ ਵਿੱਚ ਕੁਦਰਤੀ ਆਫਤਾਂ ਆਇਆ ਹਨ ਸਤਿਗੁਰੂ ਜੀ ਇਹਨਾਂ ਹੜ੍ਹ ਪੀੜਤਾਂ ਦੇ ਵਾਸਤੇ ਜਿਥੇ ਵੱਖ-ਵੱਖ ਸੰਗਤਾਂ ਨੇ ਸੇਵਾਵਾ ਨਿਭਾਈਆਂ ਉਸੇ ਸੇਵਾ ਦੀ ਲੜੀ ਦੇ ਅੰਤਰਗਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸਮੁੱਚੇ ਅਕਾਲੀ ਦਲ ਲੀਡਰਸ਼ਿਪ ਦੇ ਵੱਲੋਂ ਹੜਪੀੜਤਾ ਦੇ ਪਸ਼ੂਆਂ ਦੇ ਵਾਸਤੇ ਹਰੇ ਚਾਰੇ ਅਤੇ ਅਚਾਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ 500 ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ ਤੇ ਉਸ ਲੜੀ ਵਿੱਚ ਲੱਗ ਲੱਗ ਇਲਾਕਿਆਂ ਤੋਂ ਕਈ ਜਗ੍ਹਾ ਤੋਂ ਅਸੀਂ ਪਹਚਾ ਵੀ ਦਿੱਤੇ ਐ ਤੇ ਅੱਜ ਚਮਕੌਰ ਸਾਹਿਬ ਤੇ ਗੁਰੂ ਦੀ ਨਗਰੀ ਤੋਂ ਅੱਜ ਇਹ 100 ਟਰੱਕ ਅੱਜ ਇਥੋਂ ਚਾਰੇ ਦਾ ਗੁਰਦਾਸਪੁਰ ਤੇ ਜਲੰਧਰ ਜਾ ਰਿਹਾ ਤੇ ਕੱਲ ਪਰਸੋਂ ਫਿਰ ਤੋਂ ਅਸੀਂ ਤਕਰੀਬਨ 100 ਟਰੱਕ ਐਂ ਕਰਦੇ ਕਰਦੇ ਪੂਰੇ 500 ਟਰੱਕ ਦੀ ਜਿਹੜੀ ਸੇਵਾ ਅਸੀਂ ਦਿੱਤੀ ਸੀ ਉਹ ਅਸੀਂ ਪੂਰੀ ਕਰਨਗੇ ਤੇ ਉਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ 100 ਟਰੱਕ ਭੇਜ ਰਹੇ ਹਾਂ ਕਾਲੀਦਲ ਨੇ ਇੱਕ ਹੋਰ ਸੇਵਾ ਆਪਣੇ ਝੋਲੀ ਪਾਈ ਹੈ ਤੇ ਅਸੀਂ ਕਾਲੀਦਲ ਤਰਫੋਂ ਫੈਸਲਾ ਕੀਤਾ ਹੈ ਕਿ 50000 ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਬੋਲੇ ਤੇ ਬਾਕੀ ਜਿਹੜੇ ਅਸੀਂ 20 ਦਾ 20 ਦੇਣ ਦਾ ਫੈਸਲਾ ਕੀਤਾ ਹੈ ਉਹਦੇ ਵੀ ਪਾਬੰਦ ਅਸੀਂ ਉਹ ਤਿਆਰੀ ਕਰ ਰਹੇ ਆ ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਜਾ ਲੈ ਰਹੇ ਕਿ ਕਿਦੋਂ ਭੇਜੀਏ ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ ਵਿੱਚ ਬਚਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ ਤੇ ਜਿਵੇਂ ਅਖਾਲੀ ਦਲ ਲੱਗਿਆ ਬਾਕੀ ਵੀ ਪੋਲੀਟੀਕਲ ਪਾਰਟੀਆਂ ਨੂੰ ਮੱਥ ਜੋੜ ਕੇ ਬੇਨਤੀ ਹੈ ਤੇ ਆਪਣਾ ਸਾਰਿਆਂ ਦਾ ਫਰਜ਼ ਹੈ ਜਿੰਨਾ ਵੀ ਕੋਈ ਸਾਧਨ ਹੋਏ ਆਪਾਂ ਯੋਗਦਾਨ ਜਰੂਰ ਪਾਇਓ ਤਬਾਹ ਹੋ ਗਈ ਜ਼ਮੀਨ ਲੋਕਾਂ ਦੇ ਘਰ ਟੱਟ ਗਏ ਤੇ ਨਾਲ ਜਿਹੜੇ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਖਾਸ ਕਰਕੇ ਚਾਰੇ ਦਾ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕੀਤਾ ਸੀ ਕਿ ਅਸੀਂ 500 ਟਰੱਕ ਅਸੀਂ ਚਾਰੇ ਦੇ ਇਹਦਾ ਮੱਕੀ ਦਾ ਚਾਰਾ ਬੰਦ ਹੈ ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੀ ਜਿਹੜੇ ਪਿੰਡਾਂ ਵਿੱਚ ਜਿੱਥੇ ਸੂ ਹੈਗੇ ਤੇ ਉਥੇ ਚਾਰਾ ਖੇਡ। ਸੋ ਅੱਜ ਉਥੇ ਦੀ ਸ਼ੁਰੂਆਤ ਹੋ ਗਈ ਹੈ। ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜਨੇ ਆ। ਮੈਂ ਚਮਕੌਰ ਸਾਹਿਬ ਜਸਲ ਸਾਇਲੈਂਸ ਸੈਂਟਰ ਹੈ ਜਿੱਥੇ ਮੈਂ ਖੜਾ ਹੈ। ਆ ਸਾਰਾ ਸਾਇਲੈਂਸ ਅਸੀਂ ਤਰੀਬ ਤੁਸੀਂ ਉਧਰ ਵੀ ਬਹੁਤ ਖੜੇ तकरीबन ਇੱਥੋਂ 1.5-200 ਟਰੱਕ ਇੱਥੋਂ ਨਿਕਲੂਗਾ। ਤੇ ਅੱਜ ਸ਼ੁਰੂਆਤ ਕਰ ਰਹੇ ਹਾਂ 100 ਟਰੱਕ ਅੱਜ ਸਾਇਲੈਂਸ ਦੇ ਇੱਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ। ਤੋ ਮੈਂ ਅੱਜ ਹੋਰ ਵੀ ਐਲਾਨ ਕਰਦਾ ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ ਪੰਜਾਬ ਦੇ ਵੱਖ-ਵੱਖ ਫਲੱਡ ਅਫੈਕਟਿਡ ਏਰੀਆ 'ਚ ਸਾਡੀ ਅਸੀਂ ਡਿਊਟੀਆਂ ਲਾਈਆਂ ਸੀ ਉਹਨਾਂ ਨੇ ਆਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਹੀ ਟੁੱਟ ਗਿਆ ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ 50 ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਫਰੋਂਮੀ ਖਾਲੀਦਲ 50 ਹਜ਼ਾਰ ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਿਡ ਏਰੀਆ 'ਚ ਹੈ ਉਹਨਾਂ ਨੂੰ ਅਸੀਂ ਕਣਕ ਦੀ ਮੰਗੇ ਅਗਲੇ ਮਹੀਨੇ ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕੰਮ ਕਜੂਰ ਪਹੁੰਚਾਵਾਂਗੇ ਦੂਜੀ ਗੱਲ ਜਿਹੜੀ ਹੈ ਮੈਂ ਬੇਨਤੀ ਕਰਨਾ ਚਾਹਣਾ ਕਿ ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਖਾਦ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੇ ਵਾਅਦਾ ਕੀਤਾ ਹੈ ਕਿ 1 ਲੱਖ ਏਕੜ ਦਾ ਬੀਜ ਦਾ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਵਾਂਗੇ ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ 1 ਲੱਖ ਏਕੜ ਦਾ ਵੀ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਜੋ ਪੰਜਾਬ ਦੀ ਧਰਤੀ ਤੇ ਪਿਛਲੇ ਸਮੇਂ ਦੇ ਅੰਦਰ ਹੜ ਦੇ ਰੂਪ ਵਿੱਚ ਕੁਦਰਤੀ ਆਫਤਾ ਆਇਆ ਹਨ ਸਤਿਗੁਰੂ ਜੀ ਇਹਨਾਂ ਹੜ ਪੀੜਤਾਂ ਦੇ ਵਾਸਤੇ ਜਿੱਥੇ ਵਖ ਵਖ ਸੰਗਤਾ ਨੇ ਸੇਵਾਵਾਂ ਨਿਭਾਈਆਂ ਉਸੇ ਸੇਵਾ ਦੇ ਲੜੀ ਦੇ ਅੰਤਰਗਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸਮੁੱਚੇ ਅਕਾਲੀ ਦਲ ਲੀਡਰਸ਼ਿਪ ਦੇ ਵੱਲੋਂ ਹੜਪੀੜਤਾ ਦੇ ਪਸ਼ੂਆਂ ਦੇ ਵਾਸਤੇ ਹਰੇ ਚਾਰੇ ਅਤੇ ਅਚਾਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਅਸੀਂ ਉਦੋਂ ਅਨਾਉਂਸ ਕੀਤਾ ਸੀ ਕੀ ਅਸੀਂ तकरीबन 500 ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ ਤੇ ਉਸ ਲੜੀ ਵਿੱਚ ਲਗ ਲਗ ਲੱਖਾਂ ਤੋਂ ਕਈ ਜਗ੍ਹਾ ਤੋਂ ਅਸੀਂ ਪਹੁੰਚਾ ਵੀ ਦਿੱਤੇ ਐ ਤੇ ਅੱਜ ਚਮਕੌਰ ਸਾਹਿਬ ਤੇ ਗੁਰੂ ਦੀ ਨਗਰੀ ਤੋਂ ਅੱਜ ਇਹ 100 ਟਰੱਕ ਅੱਜ ਇਥੋਂ ਚਾਰੇ ਦਾ ਗੁਰਦਾਰਸਪੁਰ ਤੇ ਜਲੰਧਰ ਜਾ ਰਿਹਾ ਤੇ ਕੱਲ ਪਰਸੋਂ ਫਿਰ ਤੋਂ ਅਸੀਂ तकरीबन 100 ਟਰੱਕ ਤਾਂ ਕਰਦੇ ਕਰਦੇ ਪੂਰੇ 500 ਟਰੱਕ ਦੀ ਜਿਹੜੀ ਸੇਵਾ ਅਸੀਂ ਦਿੱਤੀ ਸੀ ਉਸੀ ਪੂਰੀ ਕਰਨਗੇ ਤੇ ਉਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ 100 ਟਰੱਕ ਭੇਜਦੇ ਆਂ ਖਾਲੀ ਦਲ ਨੇ ਇੱਕ ਹੋਰ ਸੇਵਾ ਆਪਣੇ ਝੋਲੀ ਪਾਈ ਹੈ ਤੇ ਅਸੀਂ ਖਾਲੀ ਦਲ ਤਰਫੋਂ ਫੈਸਲਾ ਕੀਤਾ ਹੈ ਕਿ 50000 ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਬਾਕੀ ਜਿਹੜੇ ਅਸੀਂ 20 ਦਾ 20 ਦੇਣ ਦਾ ਫੈਸਲਾ ਕੀਤਾ ਹੈ ਉਹਦੇ ਵੀ ਪਾਵਨ ਦਾ ਅਸੀਂ ਤਿਆਰੀ ਕਰ ਰਹੇ ਆਂ ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਇਜਾ ਲੈ ਰਹੇ ਹਾਂ ਕਿਤੇ ਵੀ ਕਿਦੋਂ ਭੇਜੀਏ ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ ਵਿੱਚ ਬਚਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ ਤੇ ਜਿਵੇਂ ਅਖਾਲੀ ਦਲ ਲੱਗਿਆ ਬਾਕੀ ਵੀ ਪੋਲੀਟਿਕਲ ਪਾਰਟੀ ਨੂੰ ਮਾਤ ਜੋੜ ਕੇ ਬੇਨਤੀ ਹੈ ਤੇ ਆਪਣਾ ਸਾਰਿਆਂ ਦਾ ਫਰਜ਼ ਹੈ ਜਿੰਨਾ ਵੀ ਕੋਈ ਸਾਧਨ ਹੋਵੇ ਆਪਾਂ ਯੋਗਦਾਨ ਜਰੂਰ ਪਾਓ